ਕੀ ਤੁਸੀਂ ਬੈਠੋ ਕੀ ਤੁਸੀਂ ਗੈਂਗਸਟਰ ਪੰਜਾਬ ਚ ਪਾਲੇ ਨਹੀਂ ਪਾਲੇ ਨਹੀਂ ਗੈਂਗਸਟਰ ਪੰਜਾਬ ਚ ਕਿਹਦੇ ਪਾਲੇ ਸੀ ਚੇਰ ਨੂੰ ਰਿਕੋਰਡ ਕੀਤਾ ਜਾਵੇ ਜੋ ਵੀ ਕੋਈ ਮੰਤਰੀ ਨਹੀਂ ਸੀਗੇ ਚੇਰ ਦੀ ਚੰਨੀ ਸਾਹਿਬ ਇੱਜ਼ਾਜਤ ਤੋਂ ਬਿਨਾ ਕਿਹਾ ਗਿਆ ਰਿਕੋਰਡ ਨਾ ਕੀਤਾ ਜਾਵੇ ਬੈਠੋ ਮੰਤਰੀ ਜੀ ਬੈਠੋ ਲਿਖਿਆ ਗਿਆ ਸੀ ਇੱਕ ਮਿੰਟ ਬਾਜਬਾ ਸਾਹਿਬ ਅंसारी ਕੌਣ ਲੈ ਕੇ ਆਤੀ ਪੰਜਾਬ ਵਿੱਚ ਅंसारी ਤੁਸੀਂ ਲੈ ਕੇ ਆਸੀ ਪੰਜਾਬ ਵਿੱਚ ਪੰਜਾਬ ਦੇ ਨੌਜਵਾਨਾਂ ਨੂੰ ਟ੍ਰੇਨਿੰਗ ਦੇਣ ਦੇ ਲਈ ਕਿ ਤੁਸੀਂ ਗੈਂਗਸਟਰ ਬਣਾਓ ਪੰਜਾਬ ਨੂੰ ਬਰਬਾਦ ਕਰਨ ਦੇ ਲਈ ਤੁਸੀਂ ਲੋਕਾਂ ਨੇ ਤੁਸੀਂ ਲੋਕਾਂ ਨੇ ਉਹਨਾਂ ਦੀਆਂ ਪਰਿਵਾਰਕ ਫੈਮਲੀਆਂ ਨੂੰ ਪਰਿਵਾਰ ਦੇ ਮੈਂਬਰਾਂ ਨੂੰ ਇੱਥੇ ਰੱਖਿਆ ਕਿ ਪੰਜਾਬ ਨੂੰ ਗੈਂਗਸਟਰ ਬਣਾਓ ਪੰਜਾਬ ਜਨਤਾ ਬਾਜਬਾ ਸਾਹਿਬ ਕਿ ਤੁਸੀਂ ਗੈਂਗਸਟਰ ਬਾਤ ਪੈਦਾ ਕੀਤਾ ਪੰਜਾਬ ਵਿੱਚ ਅਸੀਂ ਐਂਟੀ ਗੈਂਗਸਟਰ ਫੋਰਸ ਦਾ ਗਠਨ ਕੀਤਾ ਬਿਲਕੁਲ ਪੰਜਾਬ ਦੇ ਅੰਦਰ ਗੈਂਗਸਟਰ ਬਾਤ ਖਤਮ ਕਰਾਂਗੇ ਤੁਸੀਂ ਲੋਕਾਂ ਨੇ ਕਦੇ ਮਜੀਠੀਆ ਦੇ ਅਸੀਂ ਅਸੀਂ ਕੀ ਕਿਹਾ ਸੀਗਾ ਮਜੀਠੀਆ ਦੇ ਗੱਲ ਦੇ ਅੰਦਰ ਅਸੀਂ ਕੀ ਕਿਹਾ ਸੀਗਾ ਰੱਸਾ ਪਾ ਕੇ ਲੈ ਕੇ ਆਵਾਂਗੇ ਜਦੋਂ ਅਸੀਂ ਫੜ ਲਿਆਂਦਾ ਕਦੇ ਵੀ ਕਿਉਂ ਫੜ ਲਿਆਂਦਾ ਕਿਆ ਬਾਤ ਆ ਯਾਰ ਐਨੇ ਯੂ ਟਰ ਐਨੇ ਯੂ ਟਰ ਐਨੇ ਯੂ ਟਰ ਜ਼ਿੰਦਗੀ ਦੀ ਦੇਖਿਆ ਸੀ ਤਾਂ ਤੁਸੀਂ ਤਾਂ ਬਾਰ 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 ਜਿੰਨੇ ਮਰਜੀ ਐਫ ਆਰਾਂ ਕਰਾ ਲਓ ਜਿੰਨਿਆਂ ਮਰਜੀ ਜੇਲ੍ਹ ਉਹਦੇਸ ਕੀਤਾ ਜਾਵੇ ਬਿਲਕੁਲ ਪੰਜਾਬ ਜਾਣਦਾਗਾ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਸੇਵਾਮਾਂ ਲੈ ਲਏ ਬੈਠੋ ਜੀ ਭਾਰਤੀ ਜਨਤਾ ਪਾਰਟੀ ਦੀਆਂ ਸਵਾਲਾਂ ਲੈ ਕੇ ਕਾਂਗਰਸ ਪਾਰਟੀ ਦੇ ਝੂਠਾ ਪਰਚਾ ਦਰਜ ਕਰਵਾਇਆ ਤੁਸੀਂ ਲੋਕਾਂ ਨੇ ਭਾਜਪਾ ਦੀ ਭਾਜਪੀਜੀ ਭਾਜਪੀ ਦੀ ਹਮੈਤ ਲੈ ਕੇ ਭਾਜਪੀ ਦੇ ਆਪਣੇ ਲਿੰਕ ਵਰਤ ਕੇ ਸਾਡੇ ਉੱਪਰ ਝੂਠਾ ਮੁਕੱਦਮਾ ਦਰਜ ਕਰਾਇਆ ਜਿੰਨੇ ਮਰਜੀ ਵੈਲਕਮ ਸਪੀਕਰ ਸਾਹਿਬ ਵੈਲਕਮ ਆ ਸਵਾਗਤ ਆ ਇਸ ਐਫ ਆਈ ਆਰ ਦਾ ਇਸ ਐਫ ਆਈ ਆਰ ਦਾ ਸਵਾਗਤ ਆ ਇੱਕ ਨਹੀਂ 100 ਐਫ ਆਈ ਆਰ ਕਰਾਓ 50 ਕਰੋ 100 ਕਰੋ ਜਿੰਨੀਆਂ ਮਰਜ਼ੀ ਕਰੋ ਜਿੰਨੀਆਂ ਮਰਜ਼ੀ ਕਰੋ ਅਸੀਂ ਤੁਹਾਡੇ ਮੇਰੇ ਥੈਂਕ ਯੂ ਮਾਨਕ ਸਪੀਕਰ ਸਾਹਿਬ ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਜੋ ਬੀਏ ਬੀਏਸੀ ਬਿਜ਼ਨਸ ਐਡਵਾਈਜ਼ਰੀ ਕਮੇਟੀ ਦੇ ਅੰਦਰ ਜਿਹੜੀ ਗੱਲ ਹੋਈ ਸੀ ਉਸ ਦੇ ਮੁਤਾਬਕ ਤੁਸੀਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਉਹ ਅਗਲੇ 2 ਦਿਨ ਦੇ ਲਈ ਆਈ ਥਿੰਕ 2 ਦਿਨ ਦੇ ਲਈ ਪਾ ਦਿੱਤਾ ਗਿਆ ਤੁਹਾਡਾ ਬਹੁਤ ਬਹੁਤ ਧੰਨਵਾਦ ਮੈਂ ਸਮਝਦਾ ਕਿ ਹੁਣ ਸਾਡੀ ਜਿਹੜੀ اپੋਜੀਸ਼ਨ ਪਾਰਟੀਆਂ ਖਾਸ ਕਰਕੇ اپੋਜੀਸ਼ਨ ਪਾਕ ਕਾਂਗਰਸ ਪਾਰਟੀ ਨੂੰ ਅੱਛਾ ਮੌਕਾ ਮਿਲ ਜੂਗਾ ਕਿ ਹਰੇਕ ਮਾਮਲੇ ਤੇ ਆਪਣੀ ਗੱਲ ਰੱਖ ਲੈਣ ਪਰ ਮੈਂ ਇਹਨਾਂ ਨੂੰ ਗੁਜਾਰਸ਼ ਜ਼ਰੂਰ ਕਰੂੰਗਾ ਕਿ ਆ ਨੈਸੈਸਰੀ ਲਾਰੇਬਾਜ਼ੀ ਨਾ ਕਰਦੇ ਹੋਏ ਕੰਕਰੀਟ ਜਿਹੜੀ મતલਬ ਅੱਛੀ ਬਹਿਸ ਦੇ ਅੰਦਰ ਭਾਗ ਲਿਆ ਕਰਨ अच्छे तरीके ਨਾਲ ਬਾਗ ਲਿਆ ਕਰਨ ਬਾਕਆਊਟ ਨਾ ਕਰਿਆ ਕਰਨ ਔਰ ਬਾਕਆਊਟ ਕਰਨਾ ਹੁੰਦਾ ਤੁਸੀਂ ਜਾ ਕੇ ਬਾਤ ਪ੍ਰੈਸ ਕਰਨ ਬਾਜਬਾ ਸਭ ਕਰ ਲਿਆ ਕਰੋ ਕਾਨਫਰੰਸ ਤੁਸੀਂ ਬੜੇ ਅੱਛੇ ਤਰੀਕੇ ਨਾਲ ਚਲੋ ਕੇਰ ਨੂੰ ਡੈਸ ਕਰੋ ਜੀ ਇਹ ਬੜੇ ਅੱਛੇ ਤਰੀਕੇ ਨਾਲ ਉਹ ਬੜੀਆਂ ਮਨ ਘੜਤ ਕਹਾਣੀਆਂ ਵੀ ਬਣਾ ਲੈਂਦੇ ਨੇ ਕੋਈ ਗੱਲ ਨਹੀਂ ਬਣਾ ਲੈਣ ਦੇ ਇਹਨਾਂ ਨੂੰ ਠੀਕ ਤੋ ਇਸ ਗੱਲ ਕਰਕੇ ਇਹਨਾਂ ਨੂੰ ਦੋ ਦਿੰਦਾ ਸਮਾਂ ਆਪਾਂ ਅੱਗੇ ਚੱਲੀਏ ਜੀ ਕੇਰ ਜੋ ਟੇਕੇ ਰਾਮ ਨਾਲ ਨਹੀਂ ਨਹੀਂ ਕੇਰ ਨੂੰ ਡੈਸ ਕਰੋ ਕੇਰ ਨੂੰ ਡੈਸ ਨਾ ਦੇ ਅੰਦਰ ਤੁਸੀਂ ਆਪਣੀ ਗੱਲ ਜਿਹੜੀ ਆ ਜਿਹੜੇ ਮਰਜ਼ੀ ਮਸਲੇ ਤੇ ਰੱਖ ਲਿਓ ਜਦੋਂ ਮਰਜ਼ੀ ਰੱਖ ਲਿਓ ਜਦੋਂ ਮਰਜ਼ੀ ਰੱਖ ਲਿਓ ਨਹੀਂ ਨਹੀਂ ਚੇਰ ਨੂੰ ਡੈਸ ਕੀਤਾ ਜਾਵੇ ਫਤਰੀ ਜੀ ਕੀ ਤੁਸੀਂ ਬੈਠੋ ਕੀ ਤੁਸੀਂ ਗੈਂਗਸਟਰ ਪੰਜਾਬ ਚ ਪਾਲੇ ਨਹੀਂ ਪਾਲੇ ਨਹੀਂ ਗੈਂਗਸਟਰ ਪੰਜਾਬ ਚ ਕਿਹਦੇ ਪਾਲੇ ਸੀ ਚੇਰ ਨੂੰ ਡੈਸ ਕੀਤਾ ਜਾਵੇ ਬੈਠੋ ਵੀ ਕੋਈ ਮੰਤਰੀ ਨਹੀਂ ਸੀਗੇ ਚੇਰ ਦੀ ਜਨਰੀ ਸਾਹਿਬ ਇਜਾਜ਼ਤ ਤੋਂ ਬਿਨਾ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ ਬੈਠੋ ਮੰਤਰੀ ਜੀ ਬੈਠੋ ਲਿਖਿਆ ਸੀ ਇੱਕ ਮਿੰਟ ਬਾਜਬਾ ਸਾਹਿਬ ਅंसारी ਕੌਣ ਲੈ ਕੇ ਆਤੀ ਪੰਜਾਬ ਵਿੱਚ ਅंसारी ਤੁਸੀਂ ਲੈ ਕੇ ਆਸੀ ਪੰਜਾਬ ਵਿੱਚ ਪੰਜਾਬ ਦੇ ਨੌਜਵਾਨਾਂ ਨੂੰ ਟ੍ਰੈਕ ਡੇਡ ਦੇ ਲਈ ਕਿ ਤੁਸੀਂ ਗੈਂਗਸਟਰ ਬਣੋ ਪੰਜਾਬ ਨੂੰ ਬਰਬਾਦ ਕਰੰਦੇ ਨੇ ਤੁਸੀਂ ਲੋਕਾਂ ਨੇ ਤੁਸੀਂ ਲੋਕਾਂ ਨੇ ਉਹਨਾਂ ਦੀਆਂ ਪਰਿਵਾਰਕ ਫੈਮਲੀਆਂ ਨੂੰ ਪਰਿਵਾਰ ਦੇ ਮੈਂਬਰਾਂ ਨੂੰ ਇੱਥੇ ਰੱਖਿਆ ਕਿ ਪੰਜਾਬ ਨੂੰ ਗੈਂਗਸਟਰ ਬਣਾਓ ਤੇ ਅੱਜ ਅੱਜ ਗੈਂਗਸਟਰ ਬਣਾ ਕੇ ਤੁਸੀਂ ਅੱਜ ਪੰਜਾਬ ਨੂੰ ਬਰਬਾਦ ਕਰਨਾ ਚਾਹ ਰਹੇ ਹੋ ਬੈਠੋ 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 ਪੰਜਾਬ ਜਨਤਾ ਬਾਜਬਾ ਸਾਹਿਬ ਕਿ ਤੁਸੀਂ ਗੈਂਗਸਟਰ ਬਾਤ ਪੈਦਾ ਕੀਤਾ ਪੰਜਾਬ ਵਿੱਚ ਅਸੀਂ ਐਨਟੀ ਗੈਂਗਸਟਰ ਫੋਰਸ ਦਾ ਗਠਨ ਕੀਤਾ ਬਿਲਕੁਲ ਪੰਜਾਬ ਦੇ ਅੰਦਰ ਗੈਂਗਸਟਰ ਬਾਤ ਖਤਮ ਕਰਾਂਗੇ ਲਾਰੈਂਸ ਬੁਸ਼ਨੋਈ ਨੂੰ ਲਾਰਸ ਬਸ਼ਰੋਈ ਦੇ ਤੁਸੀਂ ਮੇਰੀ ਗੱਲ ਸੁਣੋ ਅਸੀਂ ਬੰਗ ਕਰਦੇ ਹਾਂ ਕਿ ਉਹਨੂੰ ਇਥੇ ਨੋਟਿਸ ਕੀਤਾ ਜਾਵੇ ਇਫੈਕਸ਼ਨ ਲਿਆ ਜਾਵੇ ਔਰ ਤੁਸੀਂ ਵੀ ਮੈਂ ਮਾਨਯੋਗ ਮੰਤਰੀ ਜੀ ਨੂੰ ਬੇਨਤੀ ਕਰਨਾ ਕਿ ਚੇਅਰ ਨੋਟਿਸ ਕੀਤਾ ਜਾਵੇ ਤੁਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹੋ ਜਦੋਂ ਅਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹਾਂ ਔਰ ਤੁਸੀਂ ਉਸ ਸਮੇਂ ਔਰ ਤੁਸੀਂ ਉਸੇ ਸਮੇਂ ਡਰਗ mafia ਦੇ ਹੱਕ ਚ ਆ ਜਨੇ ਹੋ ਉਹ ਭਰਾਵਾ ਤੁਹਾਡਾ ਦੋਰਾ ਤੀਰਾ ਕਰੈਕਟਰ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਪੰਜਾਬ ਦੇ 3 ਕਰੋੜ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀ ਆ ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀ ਆ ਤੁਸੀਂ ਲੋਕਾਂ ਨੇ ਕਦੇ ਮਜੀਠੀਆ ਦੇ ਅਸੀਂ ਅਸੀਂ ਕੀ ਕਿਹਾ ਸੀਗਾ ਮਜੀਠੀਆ ਦੇ ਗੱਲ ਦੇ ਅੰਦਰ ਅਸੀਂ ਕੀ ਕਿਹਾ ਸੀਗਾ ਰੱਸਾ ਪਾ ਕੇ ਲੈ ਕੇ ਆਵਾਂਗੇ ਜਦੋਂ ਅਸੀਂ ਫੜ ਲਿਆਂਦਾ ਕਦੇ ਵੀ ਕਿਉਂ ਫੜ ਲਿਆਂਦਾ ਕਿਆ ਬਾਤ ਆ ਯਾਰ ਐਨੇ ਯੂ ਟਰ ਐਨੇ ਯੂ ਟਰ ਐਨੇ ਯੂ ਟਰ ਜ਼ਿੰਦਗੀ ਦੀ ਦੇਖਿਆ ਅਸੀਂ ਤਾਂ ਤੁਸੀਂ ਤਾਂ ਬਾਰ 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 ਜਿੰਨੇ ਮਰਜੀ ਐਫ ਆਰਾ ਕਰਾ ਲਓ ਜਿੰਨਿਆ ਮਰਜੀ ਜੇਲ੍ਹ ਉਹਦੇਸ ਕੀਤਾ ਜਾਵੇ ਬਿਲਕੁਲ ਪੰਜਾਬ ਜਾਣਦਾਗਾ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਦੀਆਂ ਸਵਾਮਾਂ ਲੈ ਕੇ ਬੈਠੋ ਜੀ ਭਾਰਤੀ ਜਨਤਾ ਪਾਰਟੀ ਦੀਆਂ ਸਵਾਮਾਂ ਲੈ ਕੇ ਕਾਂਗਰਸ ਪਾਰਟੀ ਦੇ ਝੂਠਾ ਪਰਚਾ ਦਰਜ ਕਰਾਇਆ ਤੁਹਾਡਾ ਸਭ ਜਾਣਦਾ ਪੰਜਾਬ ਕਿ ਤੁਹਾਡੇ ਘਰ ਦੇ ਥੱਲੇ ਭਾਰਤੀ ਜਨਤਾ ਪਾਰਟੀ ਰਹਿੰਦੀ ਆ ਘਰ ਦੇ ਉੱਤੇ ਕਾਂਗਰਸ ਪਾਰਟੀ ਰਹਿੰਦੀ ਆ ਔਰ ਐਸੀ ਗੱਲ ਕਰਕੇ ਤੁਸੀਂ ਲੋਕਾਂ ਨੇ ਬੀਜੇਪੀ ਦੀ ਬੀਜੇਪੀਜੀ ਬੀਜੇਪੀ ਦੀ ਹਮੈਤ ਲੈ ਕੇ ਬੀਜੇਪੀ ਦੇ ਆਪਣੇ ਲਿੰਕ ਵਰਤ ਕੇ ਸਾਡੇ ਉੱਪਰ ਝੂਠਾ ਮੁਕੱਦਮਾ ਦਰਜ ਕਰਾਇਆ ਜਿੰਨੇ ਮਰਜੀ ਵੈਲਕਮ ਸਪੀਕਰ ਸਾਹਿਬ ਵੈਲਕਮ ਆ ਸਵਾਗਤ ਆ ਐਸਐਫਆਰ ਦਾ ਐਸਐਫਆਰ ਦਾ ਸਵਾਗਤ ਆ ਇਕਲੀ 100 ਐਫਆਰ ਕਰਾਓ 50 ਕਰਾਓ 100 ਕਰਾਓ ਜਿੰਨੀ ਮਰਜ਼ੀ ਕਰੋ ਜਿੰਨੀਆਂ ਮਰਜ਼ੀ ਕਰਾਓ ਅਸੀਂ ਤੁਹਾਡੇ ਮਗੋਂ ਦਰਦੇ ਅਸੀਂ ਤੁਹਾਡੇ ਮਗੋਂ ਡਰਦੇ ਜਿੰਨੀ ਮਰਜ਼ੀ ਕਰਾਓ ਥੈਂਕ ਯੂ ਥੈਂਕ ਯੂ ਬਿਲਕੁਲ ਠੋਕੇ ਜਵਾਬ ਦੇਵਾਂਗੇ ਪਤਾ ਲੱਗ ਗਿਆ ਬਿੱਲੀ ਥੈਲੇ ਚੋਂ ਬਾਹਰ ਆ ਗਈ ਲੋਕਾਂ ਨੂੰ ਪਤਾ ਲੱਗ ਗਿਆ ਕਿ ਪ੍ਰਤਾਪ ਸਿੰਘ ਬਾਜਬਦ ਪੰਜਾਬ ਦੀ ਜਨਤਾ ਪਾਰਟੀ ਦਾ ਕਿੱਡੇ ਵੱਡੇ ਅچھے ਸੰਬੰਧ ਨੇਗੇ ਥੈਂਕ ਯੂ ਮੈਂ ਇੱਕ ਮਿੰਟ ਦੀ ਮੇਰੀ ਮੇਰੀ ਬਾਜਵਾ ਸਾਹਿਬ ਤੁਸੀਂ ਵੀ ਗੱਲ ਸੁਣ ਲਓ ਮੈਂ ਇੱਧਰ ਇੱਕ ਮਿੰਟ ਦੀ ਇੱਕ ਮਿੰਟ ਪਲੀਜ਼ ਬੈਠੋ ਇੱਕ ਮਿੰਟ ਬੈਠੋ ਤੁਸੀਂ ਮੈਨੂੰ ਤੇ ਗੱਲ ਕਰਨ ਦਿਓ ਮੈਨੂੰ ਮੈਨੂੰ ਗੱਲ ਤਾਂ ਕਰ ਲੈਣ ਦਿਓ ਚਲੋ ਬੈਠੋ ਤੁਸੀਂ ਮੈਂ ਟ੍ਰੈਜਰੀ ਬੈਂਚਸ ਨੂੰ ਔਰ ਆਪੋਜੀਸ਼ਨ ਬੈਂਚਸ ਨੂੰ ਦੋਹਾਂ ਨੂੰ ਬੇਨਤੀ ਕਰਦਾ ਕਿ ਮੇਰੇ ਲਈ ਤੁਸੀਂ ਦੋਨੋਂ ਬਰਾਬਰ ਹੋ ਔਰ ਇੱਥੇ ਇਸ ਮੁਕੱਦਸ ਸਦਨ ਦੇ ਵਿੱਚ ਆਪਾਂ ਨੂੰ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਮਸਲੇ ਹੱਲ ਕਰਨ ਲਈ ਭੇਜਿਆ ਉਹਨਾਂ ਦੇ ਵਿਚਾਰ ਕਰਨ ਲਈ ਭੇਜਿਆ ਔਰ ਮੈਂ ਬੇਨਤੀ ਕਰਦਾ ਕਿ ਜਿਹੜਾ ਇਹ ਸਦਨ ਦਾ ਜਿਹੜਾ ਕੰਮ ਹੈ ਉਹ ਕਿਸੇ ਕਿਸੇ ਵੀ ਕਾਇਦੇ ਕਾਨੂੰਨ ਦੇ ਨਾਲ ਚੱਲਦਾ ਕਿਸੇ ਰੂਲ ਨਾਲ ਚੱਲਦਾ ਸੋ ਆਪਾਂ ਉਹਨਾਂ ਰੂਲਸ ਦੇ ਮੁਤਾਬਕ ਕੰਮ ਕਰਾਂਗੇ